ਜੀ ਮੈਂ ਕਿੱਕਰ ਆਵਾਂ ਕਾਨਾ ਨੰਦ ਦਿਆ, ਪੈਰੀਂ ਜੇਵਰ ਛਣਕੇ। ਜੀ ਮੈਂ ਕਿੱਕਰ ਆਵਾਂ ਕਾਨਾ ਨੰਦ ਦਿਆ, ਪੈਰੀਂ ਜੇਵਰ
ਛਣਕੇ।
ਤਾੜੀਆਂ ਜੀ, ਜ਼ੋਰਦਾਰ ਤਾੜੀਆਂ ਜੀ। ਹਾਂ, ਕਮਾਲ ਦੀ ਗੱਲ ਹੈ।
ਸਿੱਠਣੀਆਂ ਵੀ ਸੁਣ ਲਓ ਹੁਣ।
ਹੈਂ ਜੀ?
ਸਿੱਠਣੀਆਂ ਸੁਣ ਲਓ।
ਸਿੱਠਣੀਆਂ ਜੀ। ਆ ਸਿੱਠਣੀਆਂ ਜੀ, ਬਹੁਤ ਲੋਕਾਂ ਨੂੰ ਪਤਾ ਨਹੀਂ ਸਿੱਠਣੀਆਂ ਹੁੰਦੀਆਂ ਕਿਆ ਜੀ। ਹਾਂ, ਹਾਂ, ਸੁਣਾਓ ਜੀ ਸਿੱਠਣੀਆਂ ਜੀ। ਹਾਂ ਜੀ।
ਤੁਸੀਂ ਆਟਾ ਗੁੰਨ ਲਓ ਜੀ ਸਾਜਨੋ, ਕੁੜਮ ਭੜੋਲੇ ਵਰਗਾ। ਤੁਸੀਂ ਆਟਾ ਗੁੰਨ ਲਓ ਜੀ ਸਾਜਨੋ, ਕੁੜਮ ਭੜੋਲੇ ਵਰਗਾ।
ਤੁਸੀਂ ਮਿਰਚਾਂ
ਰਗੜੋ ਜੀ ਸਾਜਨੋ, ਕੁੜਮ ਘੋਟਣੇ ਵਰਗਾ। ਤੁਸੀਂ ਮਿਰਚਾਂ ਰਗੜੋ ਜੀ ਸਾਜਨੋ, ਕੁੜਮ ਘੋਟਣੇ ਤੁਸੀਂ ਦਾਣੇ ਪਾ ਲਓ ਜੀ ਸਾਜਨੋ, ਕੁੜਮ ਭੜੋਲੇ ਵਰਗਾ।
ਵਰਗਾ।
ਤੁਸੀਂ ਦਾਣੇ ਪਾ ਲਓ ਜੀ ਸਾਜਨੋ, ਕੁੜਮ ਭੜੋਲੇ ਵਰਗਾ। ਤੁਸੀਂ ਆਟਾ ਗੁੰਨ ਲਓ ਜੀ ਸਾਜਨੋ, ਕੁੜਮ ਪਰਾਤੜੇ ਵਰਗਾ। ਤੁਸੀਂ ਆਟਾ ਗੁੰਨ ਲਓ ਜੀ ਸਾਜਨੋ, ਕੁੜਮ ਪਰਾਤੜੇ ਵਰਗਾ।
ਅੱਛਾ, ਇਹ ਸਿੱਠਣੀ ਹੈ, ਕੁੜਮ ਨੂੰ ਭੜੋਲੇ ਵਰਗਾ ਬਣਾਤਾ ਹੈ, ਇਹਨੂੰ ਕਹਿੰਦੇ ਸਿੱਠਣੀ। ਹਾਂ,
ਇੱਕ ਖੁਰਲੀ ਚ ਗਿਰ ਗਿਆ ਉਹ।
ਹਾਂ, ਹਾਂ, ਹਾਂ। ਹਾਂ, ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ।
ਮੱਛਰ ਖਾਵੇ।
ਤੁਸੀਂ ਸਾਰੀਆਂ ਸੁਣੀਆਂ ਹੋਣੀਆਂ ਸਿੱਠਣੀਆਂ ਨਾ ਤੇ, ਹੈ ਨਾ?
ਸਭ ਸੁਣੀਆਂ।
ਸਾਰੀਆਂ ਸੁਣੀਆਂ ਵੀ ਹੈ।
ਹਾਂਜੀ।
ਹਾਂ, ਤਾਂ ਹੀ ਫਿਰ ਦੱਸ ਰਹੀ ਆ, ਦੱਸ ਰਹੀ ਤੁਹਾਡੀ ਪੋਤ ਨੂੰ ਕਿ ਨੂੰਹ ਹੈ ਤੁਹਾਡੀ ਇਹ?
ਨੂੰਹ ਹੈ ਸਾਡੀ।
ਨੂੰਹ ਹੈ, ਹਾਂ, ਦੱਸ ਰਹੇ। ਹਾਂ, ਸੁਣਾ ਦਿਓ, ਸੁਣਾ ਦਿਓ। ਇੱਕ ਸਿੱਠਣੀ ਹੋਰ ਸੁਣਾ ਦਿਓ, ਬਹੁਤ ਲੋਕਾਂ ਨੂੰ ਪਤਾ ਨਹੀਂ ਸਿੱਠਣੀ ਹੁੰਦੀ ਕਿਆ ਜੀ। ਹਾਂ, ਅੱਛਾ, ਆਹ ਕੁੜਮਾਂ ਨੂੰ ਥੋੜਾ ਜਿਹਾ ਬਸ ਹਿਲਾਉਣਾ, ਇਹੀ ਹੋ ਗਿਆ ਨਾ ਸਿੱਠਣੀਆਂ? ਹਾਂ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਹਾਂਜੀ।
ਅੱਜ ਕਿੱਧਰ ਗਈਆਂ ਨੀ ਕੁੜੀਏ ਤੇਰੀਆਂ ਨਾਨਕੀਆਂ, ਅੱਜ ਕਿੱਧਰ ਗਈਆਂ ਨੀ ਕੁੜੀਏ ਤੇਰੀਆਂ ਨਾਨਕੀਆਂ। ਖਾਧੀ ਸੀ ਪਿੱਛ, ਜੰਮੇ ਸੀ ਰਿੱਛ, ਰਿੱਛ ਖਲਾਵਣ ਗਈਆਂ ਨੀ ਕੁੜੀਏ ਤੇਰੀਆਂ ਨਾਨਕੀਆਂ। ਖਾਧੇ ਪਕੌੜੇ, ਜੰਮੇ ਸੀ ਜੋੜੇ, ਜੋੜੇ ਖਲਾਵਣ ਗਈਆਂ ਨੀ ਕੁੜੀਏ ਤੇਰੀਆਂ ਨਾਨਕੀਆਂ।
ਲਓ ਜੀ, ਇਹਨਾਂ ਨੂੰ ਕਹਿੰਦੇ ਜੀ ਸਿੱਠਣੀਆਂ ਜੀ। ਆਹ ਦੇਖੋ ਜੀ ਸਿੱਠਣੀਆਂ, ਬੇਬੇ ਮਾਇਆ ਦੇਵੀ ਤੇ ਸੁਰਜੀਤ ਕੌਰ ਜੀ ਨਾਮ ਤੁਹਾਡਾ ਜੀ। ਆਹ ਦੇਖੋ ਜੀ, ਦੋਨੋਂ ਦਰਾਣੀਆਂ ਜਠਾਣੀਆਂ ਜੀ, ਔਰ 95 ਸਾਲ ਦੀ ਤੇ 80 ਸਾਲ ਦੀ ਜੀ, ਔਰ ਬੜਾ ਪਿਆਰ ਹੈ, ਭੈਣਾਂ ਵਰਗਾ ਪਿਆਰ ਹੈ ਜੀ ਇਹਨਾਂ ਦਾ, ਅਤੇ ਸਿੱਠਣੀਆਂ ਸੁਣਾ ਰਹੀਆਂ ਜੀ, ਜ਼ਬਰਦਸਤ ਜੀ। ਹੈਂ ਜੀ, ਕਿਆ ਕਹਿੰਦੇ ਜੀ? ਕਿਆ ਕਹਿੰਦੇ?
ਨਹੀਂ।
ਮੈਂ ਕੋਈ ਗਲਤ ਗੱਲ ਕਹਿ ਤੀ?
ਨਾ, ਨਾ।
ਤੇ ਠੀਕ ਹੈ ਕਹੀ ਨਾ?
ਨਹੀਂ, ਨਹੀਂ, ਨਹੀਂ।
ਅੱਛਾ, ਕੋਈ ਹੋਰ ਸੁਣਾਉਣਾ?
ਨਹੀਂ, ਨਹੀਂ।
ਲਓ ਜੀ, ਸੁਣਾਉਣਗੇ ਜੀ, ਹੋਰ ਸੁਣਾਓ ਜੀ। ਆਹ ਦੱਸੋ ਇਹਨਾਂ ਨੂੰ ਕਿਆ ਸੁਣਾਉਣਾ ਜੀ ਤੁਸੀਂ ਸੁਣਾ। ਹੈ ਜੀ?
ਚੁੱਪ ਹੋ ਜਾ।
ਹਾਂ, ਵਿਦਾ ਕਰ ਦਿਓ ਹੁਣ।
ਵਿਦਾਈ ਦਾ ਸੁਣਾ ਦਿਓ।
ਵਿਦਾਈ ਦਾ ਸੁਣਾ ਦਿਓ ਜੀ। ਲਓ ਜੀ।
ਰੱਖ ਲੈ ਬਾਬਲਾ ਰੱਖ ਲੈ ਵੇ, ਮੇਰੀ ਅੱਜ ਦੀ ਰਾਤ ਕਟਾ ਦੇ ਬਾਬਲ, ਤੇਰਾ ਪੁੰਨ ਹੋਵੇ। ਪੁੰਨ ਹੋਵੇ, ਤੇਰਾ ਦਾਨ ਹੋਵੇ, ਸਾਡੀ ਅੱਜ ਦੀ ਰਾਤ ਕਟਾ ਦੇ ਬਾਬਲ, ਤੇਰਾ ਪੁੰਨ ਹੋਵੇ। ਕਿੱਕਰ ਰੱਖਾਂ ਧੀਏ ਮੇਰੀਏ ਨੀ, ਭਲਿਆਂ ਪੈਂਚਾਂ ਦੇ ਨਾਲ ਕਰਾਰ ਧੀਏ ਘਰ ਜਾ ਆਪਣੇ।
ਲਓ ਜੀ, ਕਰਿਓ ਜੀ ਪੰਜਾਬੀਓ ਕਮੈਂਟ ਜੀ। ਸਿੱਠਣੀਆਂ ਸੁਣਾਈਆਂ ਇਹ ਕਿਤਾਬਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਇਹਨਾਂ ਨੂੰ ਪੜ੍ਹਾਇਆ ਤਾਂ ਜਾਂਦਾ ਹੈ, ਪਰ ਹੂਬਹੂ ਪ੍ਰੈਕਟੀਕਲ ਰੂਪ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜੀ। ਪਿੰਡ ਰੈਲ ਦੇ ਵਿੱਚ ਰੋਪੜ ਦੇ ਨਜ਼ਦੀਕ ਇਹ ਵੀਡੀਓ ਬਣ ਰਿਹਾ ਹੈ। ਬੇਬੇ ਮਾਇਆ ਦੇਵੀ ਤੇ ਬੇਬੇ ਸੁਰਜੀਤ ਕੌਰ ਦੋਨੋਂ ਜਿਹੜੀਆਂ ਦਰਾਣੀਆਂ ਜਠਾਣੀਆਂ ਜੀ, ਭੈਣਾਂ ਵਰਗਾ ਪਿਆਰ ਹੈ ਤੇ ਵੀਡੀਓ ਅਸੀਂ ਬੜਾ ਵਧੀਆ ਤਿਆਰ ਕੀਤਾ ਜੀ। ਬੜੀ ਜਲਦੀ ਹੀ ਇੱਕ ਲਗਭਗ ਅੱਧੇ ਘੰਟੇ ਦਾ ਵੀਡੀਓ ਹੋ ਸਕਦਾ ਦੋ ਪਾਰਟਸ 'ਚ ਆਵੇ, ਦੇਖਿਓ ਜਰੂਰ। YouTube ਤੇ Facebook ਤੇ ਚੈਨਲ ਤੇ ਅਸੀਂ ਵਿਰਸੇ ਤੇ ਵਿਰਾਸਤ ਦੇ ਉੱਤੇ ਕੰਮ ਕਰਦੇ ਹਾਂ ਜੀ। ਬੀਇੰਗ ਟੀਚਰ ਮੈਂ ਸਮਝਦਾ ਕਿ ਇਹ ਜ਼ਿੰਮੇਵਾਰੀ ਸਾਨੂੰ ਲੈਣੀ ਪਏਗੀ ਕਿ ਪੁਰਾਣਾ ਜਿਹੜਾ ਸਾਡਾ ਵਿਰਸਾ ਹੈ ਉਸ ਨੂੰ ਵੀਡੀਓਜ਼ ਦੇ ਰਾਹੀਂ ਸਮੋ ਕੇ ਰੱਖਣਾ ਜ਼ਰੂਰੀ ਹੈ, ਤਾਂ ਜੋ ਆਉਣ ਵਾਲੀ ਜਨਰੇਸ਼ਨ, ਅਗਲੀ ਜਨਰੇਸ਼ਨ, ਅਗਲੀ ਪੀੜ੍ਹੀ ਜਿਹੜੀ ਹੈ ਇਸ ਨੂੰ ਵੇਖਦੀ ਰਹੇ। ਬੇਬੇ, ਰੰਗ ਬੰਨ੍ਹਤਾ ਤੁਸੀਂ ਅੱਜ, ਕਮਾਲ ਕਰਤਾ। ਤਾੜੀਆਂ ਜੀ ਬੇਬੇ ਹੋਰਾਂ ਲਈ। ਹਾਂ।
ਪਿੱਛੇ ਇਹੀ ਕੁਛ ਤਾਂ।
ਅੱਛਾ, ਪਹਿਲਾਂ ਇਹੀ ਕੁਝ ਚੱਲਦਾ ਸੀਗਾ, ਹੈ ਨਾ ਜੀ?
ਇਹਨਾਂ ਤੋਂ ਇਹ ਸੁਣੋ ਕਿ ਜਦੋਂ ਵਿਆਹਾਂ 'ਚ ਬੈਠਦੇ ਸੀ ਨਾ, ਫੇਰੇ ਵਗੈਰਾ ਹੁੰਦੇ ਸੀ, ਤਾਂ ਇਹਨਾਂ ਦੇ ਮਤਲਬ ਵਿਆਹ ਦੇ ਟਾਈਮ ਮੂੰਹ ਢੱਕ ਦਿੰਦੇ ਸੀਗੇ।
ਅੱਛਾ।
ਇਹ ਆਪ ਸਾਨੂੰ ਸੁਣਾਉਂਦੇ ਆ।
ਪੁੱਛੋ ਜਰਾ ਤੁਸੀਂ, ਪੁੱਛੋ, ਸਵਾਲ ਕਰੋ।
ਕਿ ਸਾਡੇ ਤਾਂ ਮੂੰਹ ਵੀ ਨਹੀਂ ਸੀ ਦਿਖਦੇ।
ਤੁਹਾਡਾ ਨਾਂ ਕੀ ਹੈ ਜੀ?
ਅਰਚਨਾ ਕੌਸ਼ਲ।
ਦੇਖੋ ਜੀ, ਅਰਚਨਾ ਕੌਸ਼ਲ, ਇਹਨਾਂ ਦੀ ਲੈਣਗੇ ਇੰਟਰਵਿਊ ਜੀ। ਲਓ ਜੀ ਇੰਟਰਵਿਊ, ਪੁੱਛੋ ਜੀ ਬੇਬੇ। ਹਾਂ, ਪੁੱਛੋ ਜੀ, ਜ਼ੋਰ ਦੀ ਪੁੱਛੋ।
ਜਦੋਂ ਤੁਹਾਡੀ ਮੰਮੀ ਮੈਰਿਜ ਹੋਈ ਆ ਤੇ ਉਦੋਂ ਤੁਸੀਂ ਦੱਸੋ ਜਰਾ ਥੋੜਾ ਜਿਹਾ ਆਪਣੀ ਮੈਰਿਜ ਬਾਰੇ।
ਹਾਂ।
ਜਦ ਮੇਰਾ ਵਿਆਹ ਹੋਇਆ ਨਾ, ਜੂਨ 4 ਮਹੀਨਿਆਂ ਚ ਵਿਆਹ ਤਾ।
ਅੱਛਾ।
ਤੇ ਨਾ ਕੰਬਲ ਦੇ ਦਿੰਦੇ ਤੇ ਉੱਪਰ।
ਅੱਛਾ।
ਕੰਬਲ ਦੇ ਕੇ ਐਨ ਲਪੇਟ ਦਿੰਦੇ ਤੇ।
ਅੱਛਾ।
ਬਿਲਕੁਲ ਲਪੇਟ ਦਿੰਦੇ ਤੇ।
ਉਹ ਕਿਉਂ?
ਬਸ।
ਵੀ ਦਿਖਣਾ ਨਹੀਂ।
ਦਿਖਣਾ ਨਹੀਂ ਚਾਹੀਦਾ ਬਰਾਤ ਵਾਲਿਆਂ ਨੂੰ ਕਿਸੇ ਨੂੰ ਵੀ।
ਅੱਛਾ।
ਗਰਮੀ ਦੇ ਮਹੀਨਾ ਆਹੀ ਮਹੀਨੇ ਤੇ।
ਅੱਛਾ।
ਕੰਬਲ ਲਪੇਟ ਦਿੱਤਾ। ਆਪਣੇ ਬੈਠੀ ਰਹੀ।
ਅੱਛਾ।
ਮੇਰੇ ਨੱਕ ਚੋਂ ਖੂਨ ਚੋਈ ਗਿਆ।
ਅੱਛਾ।
ਉਹ ਪਾਉਂਦੇ ਨਾ, ਨਥਣੀ ਪਾਉਂਦੇ ਨਾ।
ਹਾਂ, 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 ਹਾਂ।
ਖੂਨ ਚੋਈ ਗਿਆ।
ਹਾਂ।
ਤੇ ਸਾਡਾ ਪੰਡਤ ਅਸੀਂ ਆਪਣੇ ਪਿੰਡੋਂ ਬੁਲਾਇਆ ਵਾ ਤਾ।
ਅੱਛਾ।
ਤੇ ਮੇਰੇ ਪਿਤਾ ਜੀ ਕਹਿੰਦੇ ਵੀ ਪੰਡਤਾ ਬੱਸ ਕਰ ਹੁਣ, ਵੀ ਬਹੁਤ ਟਾਈਮ ਹੋ ਗਿਆ। ਕਹਿੰਦਾ ਮੈਨੂੰ ਰਾਣਾ, ਮੈਨੂੰ ਆਪਣਾ ਕੰਮ ਕਰ ਲੈਣ ਦੇ।
ਅੱਛਾ।
ਫੇਰ ਇਹ 2 ਘੰਟੇ ਲਾਏ ਦੇ ਨੇ, ਫੇਰ ਹੁਣ ਤਾਂ ਛੂ ਮੰਤਰ ਜਦੀ ਬਸ।
ਉਹ ਤਾਂ ਛੂ ਮੰਤਰ ਹੋ ਜਾਂਦਾ।
ਆ ਬੈਠੇ ਨਹੀਂ ਔਰ ਉੱਠੇ ਨਹੀਂ ਹੁਣ ਤਾਂ।
ਹਾਂ।
2 ਘੰਟੇ ਪੂਰੇ ਲਾਏ ਤੇ ਪੰਡਤ ਨੇ।
ਕੰਬਲ 'ਚ ਸੀ ਤੁਸੀਂ?
ਹਾਂ, ਕੰਬਲ ਲੁੱਕ ਕੇ ਰਹੇ।
ਅੱਛਾ, ਫੇਰੇ ਵੀ ਤੁਹਾਡੇ ਕੰਬਲ 'ਚ ਹੋਏ?
ਕੰਬਲ 'ਚ ਹੋਏ, ਫੜ ਫੜ ਕੇ।
ਫੇਰੇ ਕਰਾਉਂਦੇ ਤੇ।
ਅੱਛਾ।
ਏਦਾਂ ਪਰਾਤ ਲਾ ਕੇ ਨਾ ਨਾਲ, ਜਿੱਥੇ ਅਮਨ ਪਾਉਂਦੇ ਆ, ਉੱਥੇ ਫਿਰ ਪਰਾਤ ਮੋਹਰੇ ਲਾਉਂਦੇ ਤੇ, ਪਰਾਤ ਮੇਰੀ ਐਡੀ ਭਾਰੀ ਪਰਾਤ ਸੀ।
ਪਰਾਤ ਹੈਗੀ ਇਹਨਾਂ ਕੋਲ ਆਪਣੀ। ਐਡੀ ਪਰਾਤ, ਐਡੀ ਬੜੀ।
ਅੱਛਾ, ਹੈਗੀ ਹੈ।
ਉਹ ਦੋਤੀ ਦਾ ਜਿਹੜੇ ਮੈਰਿਜ ਹੋਈ ਨਾ, ਉਹਨਾਂ ਨੂੰ ਦਿੱਤੀ ਫੇਰੇ ਕਰਨੇ ਲਈ।
ਅੱਛਾ।
ਰੱਖੀ ਹੋਈ ਅਸੀਂ।
ਹੈਗੀ ਹੈ?
ਸੰਭਾਲੀ ਹੋਈ ਹੈ।
ਹਾਂ, ਫਿਰ ਨਾ, ਨਾ।
ਨੇੜੇ ਤੇੜੇ ਕਿਤੇ ਹੈਗੀ ਹੈ?
ਨਹੀਂ ਸਰ, ਉਹ ਐਕਚੁਅਲੀ ਉੱਧਰ ਪਈ ਆ ਉਹਨਾਂ ਕੋਲ, ਨੰਦ ਕੋਲ ਪਈ ਆ ਹੁਣ।
ਫਿਰ ਉਹ ਖਿੱਲਾਂ ਪਾਉਂਦੇ ਤੇ।
ਅੱਛਾ।
ਫੇਰੇ ਦਿੰਦੇ ਤੇ ਜਦ ਖਿੱਲਾਂ ਪਾਉਂਦੇ ਤੇ। ਹਾਂ।
ਬੜਾ ਬੜਾ ਕੰਮ ਖਰਾਬ ਸੀ ਫਿਰ, ਹੈਂ?
ਫਿਰ ਉਹ ਜਿਸ ਟਾਈਮ ਮਤਲਬ ਪਾਉਂਦੇ ਤੇ ਨਾ, ਸੰਧੂਰ ਪਾਉਂਦੇ ਤੇ।
ਹਾਂ।
ਬਸ ਉਹ ਇੰਨਾ ਅੰਗੂਠਾ ਹੀ ਨੰਗਾ ਰੱਖਦੇ ਤੇ।
ਅੱਛਾ।
ਇੰਨਾ ਅੰਗੂਠਾ ਨੰਗਾ ਰੱਖ ਕੇ ਜੋ ਮਤਲਬ ਜਿਸ ਘਰ ਵਾਲੇ ਨੇ ਫੜਨਾ ਹੁੰਦਾ, ਹਾਂ, ਕੱਲਾ ਅੰਗੂਠੇ ਨੂੰ ਹੱਥ ਲਾ ਕੇ ਉਹ ਅੰਗੂਠਾ ਫੇਰ ਲੁਕੋ ਲੈਣਾ।
ਅੱਛਾ।
ਇੰਨਾ ਪੜਦਾ ਤਾ।
ਬੜਾ ਟਾਈਮ ਫਿਰ ਹੋਰ ਤਰ੍ਹਾਂ ਦਾ ਟਾਈਮ ਸੀਗਾ ਉਹ।
ਬਹੁਤ ਸਖਤਾਈ ਤੀ।
ਲੋਕਾਂ 'ਚ ਵੀ ਸੱਤਿਆ ਸੀਗੀ ਜੀ, ਆਪਣੇ ਉਹਨਾਂ 'ਚ ਲੋਕਾਂ
ਜਿੱਦਣ ਲੈ ਕੇ ਆਏ ਤੇ ਕਾਹਦੇ ਪਰ ਲਿਆਏ ਤੇ?
ਲੋਕਾਂ 'ਚ ਸੱਤਿਆ ਸੀ।
ਰੇੜੀਆਂ ਪਰ।
ਜਿੱਦਣ ਲੈ ਕੇ ਆਏ ਤੇ ਕਾਹਦੇ ਲਈ, ਕਿੱਦਾਂ ਲਿਆਏ ਤੇ?
ਪਾਵਰ ਸੀ, ਉਹ ਸਹਿਨ ਕਰਦੇ ਸੀ। ਅੱਜ ਕੱਲ੍ਹ
ਲੁਧਿਆਣੇ ਤੇ ਜੀ ਅਸੀਂ ਬੱਸਾਂ ਕਰਕੇ ਦਿੱਤੀਆਂ ਮੇਰੇ ਮਾਂ ਬਾਪਾਂ ਨੇ।
ਹੈ ਜੀ?
ਬੱਸ ਕਰਕੇ ਦਿੱਤੀ ਲੁਧਿਆਣੇ ਤੇ।
ਅੱਛਾ।
ਬੱਸਾਂ 'ਚ ਆਏ। ਇੱਥੇ ਖੱਡ ਚੱਲਦੀ ਤੀ, ਖੱਡ 'ਚ ਉੱਥੇ ਰਿਕਸ਼ਾ ਕਰਕੇ ਆਏ ਰੋਪੜ ਤੇ।
ਅੱਛਾ।
ਧੱਕੇ ਖਾਂਦੇ ਆਏ ਤੇ।
ਧੱਕੇ ਖਾਂਦੇ ਆਏ।
ਰੇਤੇ 'ਚ।
ਨਹੀਂ ਸੀ ਬਣਿਆ ਸਰ।
ਰੇਤੇ 'ਚ ਆਏ ਤੇ।
ਪੁਲ ਵੀ ਨਹੀਂ ਸੀ ਬਣਿਆ।
ਹੈੱਡ ਵਾਲਾ ਪੁਲ ਤਾਂ ਬਾਅਦ 'ਚ ਬਣਿਆ।
ਮੈਰਿਜ ਤੋਂ ਬਾਅਦ ਹੈ ਨਾ ਮੰਮੀ?
ਹੈਂ?
ਤੁਹਾਡਾ
ਹੈੱਡ ਵਾਲਾ ਪੁਲ ਨਹੀਂ ਨਾ ਬਣਿਆ ਸੀ ਜਦ?
ਕੋਈ ਵੀ ਨਹੀਂ ਤਾਂ ਬਣਿਆ ਵਾ।
ਕਿਹੜੇ ਸੰਨ 'ਚ ਹੋਇਆ?
ਹੈੱਡ ਦਾ ਪੁਲ ਤਾਂ ਬਣ ਗਿਆ ਤਾ।
ਅੱਛਾ।
ਅੱਛਾ।
ਪਹਿਲਾਂ ਨਹੀਂ ਤਾਂ ਹੈੱਡ।
ਕਿਹੜੇ ਸੰਨ 'ਚ ਵਿਆਹ ਹੋਇਆ ਤੁਹਾਡਾ?
ਮੇਰਾ ਹੋਇਆ 64 ਚ।
1964 ਚ?
ਹਾਂ।
ਅੱਛਾ। ਬੇਬੇ, ਤੁਹਾਡਾ ਕਿਹੜੇ ਸੰਨ 'ਚ ਹੋਇਆ?
ਯਾਦ ਹੀ ਨਹੀਂ ਬਈ ਮੇਰੇ ਤਾਂ।
ਯਾਦ ਹੀ ਨਹੀਂ ਹੈ, ਸਦੀਆਂ ਬੀਤ ਗਈਆਂ। ਠੀਕ ਹੈ। ਅੱਛਾ, ਇਹ ਗੱਲ ਸਹੀ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਇੰਨਾ ਪਰਦਾ ਹੁੰਦਾ ਸੀਗਾ, ਹੈਂ?
ਪਰਦਾ ਹੁੰਦਾ ਸੀ।
ਅੱਛਾ, ਸਮਾਂ ਹੁਣ ਵਧੀਆ ਕਿ ਪਹਿਲਾਂ ਦਾ ਵਧੀਆ?
ਹੁਣ ਪੜ੍ਹ ਲਿਖ ਗਏ ਨਿਆਣੇ, ਹੁਣ ਸਮਾਂ ਇਦਾਂ ਦਾ ਹੀ ਆਣਾ, ਜਿੱਦਾਂ ਗਾਹਾਂ ਪੜ੍ਹੀ ਜਾਂਦੇ ਨਿਆਣੇ, ਅੱਗੇ ਅਨਪੜ੍ਹ ਹੁੰਦੇ ਤੇ ਸਾਡੇ ਵਰਗੇ।
ਪਰ ਜਿਹੜਾ ਤੁਸੀਂ ਪੜ੍ਹਾਈਆਂ ਕੀਤੀਆਂ, ਕਿਸੇ ਨੇ ਨਹੀਂ ਕੀਤੀਆਂ। ਆਹ ਦਰੀ ਜਿਹੜੀ ਦਿਖਾਈ ਤੁਸੀਂ, ਇੰਨੀ ਸੋਹਣੀ ਬਣਾਈ, ਕਮਾਲ ਦੀ ਗੱਲ ਹੈ।
ਦਰੀਆਂ ਤਾਂ ਬਥੇਰੀਆਂ ਬੁਣੀਆਂ ਸੀ।
ਹਾਂ।
ਦਰੀਆਂ ਤਾਂ ਮੇਰੀ ਕੁੜੀਆਂ ਨੇ ਬਥੇਰੀਆਂ ਬੁਣ ਲਈਆਂ, ਉਹਨਾਂ ਨੂੰ ਬਥੇਰੀਆਂ।
ਅੱਛਾ, ਕੁੜੀਆਂ ਨੇ ਵੀ ਬੁਣ ਲਈਆਂ?
ਆਉਂਦੀਆਂ ਉਹਨਾਂ ਨੂੰ ਬੁਣਨੀਆਂ।
ਹੁਣ ਵੀ ਬੁਣ ਲੈਂਦੀਆਂ ਉਹ? ਆਹ ਤਾਂ ਅੱਛਾ, ਹੁਣ ਤਾਂ ਰੈਡੀਮੇਡ ਚੱਲ ਗਿਆ ਨਾ ਕੰਮ ਸਾਰਾ।
ਹੁਣ ਨਹੀਂ ਬੁਣਦੀਆਂ ਹੈ। ਰੈਡੀਮੇਡ ਚੱਲ ਗਿਆ।
ਅੱਛਾ, ਵਿਆਹਾਂ ਦੇ ਵਿੱਚ ਕਿੰਨੇ ਕੁ ਦਿਨ ਬਰਾਤ ਰਹਿੰਦੀ ਸੀਗੀ, ਕੋਈ ਹੈ ਕਿਸੇ ਨੂੰ ਪਤਾ?
ਅੱਗੇ ਤਾਂ 4 ਦਿਨ ਬਰਾਤ ਰਹਿੰਦੀ ਸੀ।
ਅੱਛਾ ਜੀ।
4 ਦਿਨ ਕਿਆ ਪਾਉਂਦੇ, ਲੱਡੂ ਜਲੇਬੀ।
ਹਾਂ।
ਮਾਹਾਂ ਦੀ ਦਾਲ ਸੜਵੀਂ। ਏਦਾਂ ਹੀ ਚੀਜ਼ਾਂ ਪਾਉਂਦੇ ਤੇ ਹੋਰ ਕਿਆ ਤਾ ਜਦ।
ਅੱਛਾ।
ਇੱਥੇ ਉਹ ਟਾਟ ਵਿਛਾ ਦੇਣੇ।
ਹਾਂ।
ਟਾਟਾਂ ਪਰ ਪੱਤਲਾਂ 'ਚ ਰੋਟੀ ਦੇ ਦੇਣੀ।
ਅੱਛਾ।
ਤੇ ਭਾਂਡੇ ਨਹੀਂ ਤੇ ਹੁੰਦੇ।
ਅੱਛਾ, ਭਾਂਡੇ ਨਹੀਂ ਤੇ ਹੁੰਦੇ।
ਭਾਂਡੇ ਕਿੱਥੇ ਹੁੰਦੇ ਤੇ ਪੱਤਲਾਂ 'ਚ ਦਿੰਦੇ ਤੇ ਰੋਟੀ।
ਅੱਛਾ।
ਹਾਂ।
ਬੇਬੇ, ਪੱਤਲ ਤੁਹਾਡੇ ਟਾਈਮ ਵੀ ਪੱਤਲ ਹੀ ਸੀਗੇ?
ਪੱਤਲ ਹੀ ਤੀਆਂ ਬਈ।
ਪੱਤਲ ਹੀ ਤੀਆਂ।
ਮਿੱਟੀ ਦੇ ਭਾਂਡੇ ਤਾਂ ਘੁਮਾਰ ਬਣਾਉਂਦੇ ਸੀਗੇ।
ਨਹੀਂ, ਮਿੱਟੀ ਦੇ ਨਹੀਂ, ਕਾਗਜ਼ ਹੁੰਦੇ ਤੇ ਉਹ।
ਹੈ ਜੀ?
ਕਿਸੇ ਦਰਖਤ ਦੇ ਕਾਗਜ਼
ਪੱਤੇ ਹੁੰਦੇ ਤੇ ਬੜੇ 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 ਦਰਖਤ ਲੱਗੇ ਪਏ ਆ।
ਅੱਛਾ, ਅੱਛਾ। ਹਾਂ, ਹਾਂ।
ਉਹਨਾਂ ਦੇ ਪੱਤਲਾ ਬਣਾ ਲੈਂਦੇ, ਡੂਨੇ ਬਣਾ ਲੈਂਦੇ ਤੇ।
ਅੱਛਾ।
ਹਾਂ।
ਤੇ ਸਬਜ਼ੀ ਸੁਬਜ਼ੀ ਕਿਆ ਬਣਾਉਂਦੇ ਸੀ ਬਰਾਤ ਦੇ ਲਈ?
ਮਾਂਹ ਦੀ ਦਾਲ।
ਹਾਂ।
ਆਲੂ।
ਹਾਂ।
ਬਸ ਹੋਰ ਕਿਆ, ਤਾਂ ਕੁਛ ਵੀ ਨਹੀਂ।
ਦੋ ਹੀ ਸਬਜ਼ੀਆਂ। ਅੱਛਾ, ਕਿੱਦਾਂ ਬਿਠਾਉਂਦੇ ਕਿੱਦਾਂ ਸੀ ਬਰਾਤ ਨੂੰ?
ਧਰਤੀ ਪਰ ਕੱਪੜਾ ਵਿਛਾ ਕੇ।
ਅੱਛਾ।
ਕੱਪੜੇ ਵਿਛਾ ਕੇ।
ਹਾਂ।
ਟਾਟ ਹੁੰਦੇ ਤੇ ਬੜੇ ਬੜੇ ਲੰਬੇ।
ਅੱਛਾ।
ਟਾਟਾਂ ਪਰ ਬਿਠਾਉਂਦੇ ਤੇ।
ਹਾਂ। ਅੱਛਾ, ਟਾਟਾਂ ਪਰ ਬਿਠਾ ਦਿੰਦੇ ਸੀਗੇ।
ਹਾਂ।
ਪਹਿਲਾਂ ਕਿਆ ਦਿੰਦੇ ਸੀ ਆਉਂਦਿਆਂ ਨੂੰ?
ਜਦ ਰੋਟੀ ਸ਼ੁਰੂ ਕਰਦੇ ਸੀ?
ਲੱਡੂ ਰੱਖ ਦੇਣੇ ਦੋ ਦੋ।
ਅੱਛਾ, ਹਾਂ, ਹਾਂ, ਹਾਂ।
ਫਿਰ ਦਾਲ ਪਾ ਦੇਣੀ, ਫਿਰ ਸਬਜ਼ੀ ਪਾ ਦੇਣੀ, ਫਿਰ ਫੁਲਕੇ ਦੇ ਦੇਣੇ।
ਅੱਛਾ।
ਬਸ।
ਫਿਰ ਕਹਿੰਦੇ ਛਕੋ ਜੀ।
ਹੈਂ? ਦੇਸੀ ਘੇ ਸ਼ੱਕਰ ਨਾਲ ਪਾ ਦੇਣਾ, ਬੂਰੇ ਨਾਲ ਪਾ ਦੇਣਾ।
ਅੱਛਾ।
ਕੜਛੀਆਂ ਭਰ ਭਰ ਕੇ ਖਾ ਲੈਣੀਆਂ ਵਿਚਾਰਿਆਂ ਨੇ ਉਹੀ।
ਆ ਹੁਣ ਤਾਂ ਪੈਲਸਾਂ 'ਚ ਵਿਆਹ ਹੁੰਦੇ ਆ।
ਨਾ, ਹੁਣ ਖਾਂਦਾ ਕੋਈ ਇਹੋ ਜਿਹੀ ਰੋਟੀ?
ਹਾਂ, ਨਹੀਂ, ਪਰ ਰੋਟੀ ਉਹ ਵਧੀਆ ਸੀ ਕਿ ਹੁਣ ਵਾਲੀ ਵਧੀਆ? ਸੱਚ ਸੱਚ ਦੱਸਿਓ।
ਵਧੀਆ।
ਉਹ ਵਧੀਆ ਸੀ।
ਉਹ ਵਧੀਆ ਸੀ? ਕਿੱਦਾਂ ਵਧੀਆ ਸੀ ਉਹ?
ਵਧੀਆ ਬਣਾਉਂਦੇ, ਵਧੀਆ ਸੀ।
ਅੱਛਾ।
ਇੱਧਰ ਤਾਂ ਭਾਜੀ ਬਣਾਉਂਦੇ ਤੇ।
ਭਾਜੀ ਬਣਾਉਂਦੇ ਸੀਗੇ। ਭਾਜੀ 'ਚ ਕਿਆ ਬਣਾਉਂਦੇ ਸੀਗੇ?
ਕੁੜੀ ਨੂੰ ਅੱਗੇ ਕਾਠੜ ਗੋਗਲੇ ਹੁੰਦੇ ਤੇ।
ਕਿਆ?
ਮੋਟੇ ਮੋਟੇ ਗੋਗਲੇ ਤੇ ਕਾਠੜ ਕਹਿੰਦੇ ਤੇ ਉਹਨਾਂ ਨੂੰ।
ਕਾਠੜ ਗੋਗਲੇ?
ਹਾਂ, ਸੀਰਨੀ, ਲੱਡੂ, ਉਹ ਗੋਗਲੇ, ਉਹ ਦਿੰਦੇ ਤੇ ਭਾਜੀ।
ਅੱਛਾ।
ਹੁਣ ਨਹੀਂ ਇੰਨੇ ਚੀਜ਼ਾਂ ਬਣਦੀਆਂ।
ਕਾਹਦੇ 'ਚ ਪਾ ਕੇ ਦਿੰਦੇ ਸੀਗੇ ਉਹ?
ਕੋਈ ਪੀਪੇ 'ਚ ਪਾ ਦੇਣੇ।
ਅੱਛਾ।
ਹਾਂ।
ਮੇਲ ਕਿੰਨੇ ਕੁ ਦਿਨ ਪਹਿਲਾਂ ਆਉਂਦਾ ਸੀਗਾ?
ਮੇਲ ਤਾਂ ਆ ਜਾਂਦੇ ਤੇ 4-5 ਦਿਨ ਪਹਿਲਾਂ।
ਹਾਂ।
ਸਭ ਤੋਂ ਪਹਿਲਾਂ ਕੌਣ ਆਉਂਦੇ ਸੀ ਬੇਬੇ?
ਸਭ ਤੋਂ ਪਹਿਲਾਂ ਆਉਂਦੀ ਸੀ ਭੂਆ ਆਉਂਦੀ ਸੀ, ਭੈਣਾਂ ਆ ਜਾਂਦੀਆਂ ਸੀ, ਨਾਨਕੇ ਆ ਜਾਂਦੇ।
ਤੁਹਾਡੀ ਭੂਆ ਦਾ ਨਾਂ ਕਿਆ?
ਮੇਰੀ ਭੂਆ ਨਾਂ ਰਲੀ।
ਰਲੀ ਆ ਗਈ ਸੀ ਪਹਿਲਾਂ?
ਆ ਗਈ ਸੀ ਉਹ ਵੀ ਪਹਿਲਾਂ।
ਰਲ ਗਈ ਸੀ ਪਹਿਲਾਂ ਆ ਕੇ। ਤੁਹਾਡੀ ਭੂਆ ਦਾ ਨਾਂ?
ਮੇਰੀ ਭੂਆ ਇੱਥੇ ਦੀ ਪੁਰਸ਼ੋਤਮੀ।
ਹਾਂ, ਪੁਰਸ਼ੋਤਮੀ। ਆ ਉਹਨਾਂ ਦੇ ਟੱਬਰ ਤੱਕ ਵੀ ਵੀਡੀਓ ਪਹੁੰਚ ਜਾਣਾ ਸੀ। ਅੱਛਾ, ਪਹਿਲਾਂ ਆ ਜਾਂਦੇ ਸੀ ਭੂਆ?
ਹਾਂ, ਭੂਆ ਤਾਂ ਅਸੀਂ ਇੱਥੇ ਕੋਲੇ ਹੀ ਆ, ਪਿੰਡ 'ਚ ਹੀ ਆ।
ਅੱਛਾ, ਅੱਛਾ, ਭੂਆ ਤੇ ਬਾਅਦ ਫੇਰ ਕੌਣ ਕੌਣ ਆਉਂਦੇ ਸੀ?
ਬਲਵੰਤ ਦੇਈ, ਉਹ ਵੀ ਭੂਆ ਦੀ ਮੇਰੀ।
ਹੈ ਜੀ?
ਤੂੰ ਮੈਨੇ ਆ ਜਾਣਾ ਬਸ, ਨਾਨਕੇ ਆ ਜਾਣੇ।
ਅੱਛਾ।
ਤੇ ਮਾਸੀ ਉਹ ਆ ਜਾਣੀ।
ਹਾਂ।
ਬਸ।
ਤੇ ਗਾਉਣ ਗੁਣ ਕਦ ਬਹਿੰਦੇ ਸੀ ਫੇਰ?
ਸਾਰਾ ਦਿਨ ਗਾਈ ਜਾਣਾ, ਸਾਰੀ ਰਾਤ ਗਾਈ ਜਾਣਾ, ਗਾਉਂਦੇ।
ਸੱਤਾਂ ਦੇ ਬਿਠਾ ਦਿੰਦੇ ਤੇ।
ਅੱਛਾ।
ਸੱਤਾਂ ਦੇ ਗਾਉਣ ਬਿਠਾ ਦਿੰਦੇ ਤੇ।
ਅੱਛਾ, ਸੱਤਾਂ ਦੇ। ਸੱਤਾਂ ਦਾ ਮਤਲਬ 7 ਦਿਨ ਚੱਲਣੇ?
7 ਦਿਨ, ਹਾਂ।
7 ਦਿਨ ਚੱਲਣੇ। ਢੋਲਕੀ ਢਾਲਕੀ ਚੱਲਦੀ ਸੀ?
ਹੋਰ ਬਥੇਰੀ ਤੋਂ ਅੱਗੇ ਢੋਲਕੀਆਂ ਵੀ ਤੀਆਂ ਤੇ ਡੱਬੇ ਵਜਾਉਂਦੇ ਤੇ।
ਅੱਛਾ।
ਡੱਬੇ ਵਜਾਉਂਦੇ, ਢੋਲਕੀਆਂ ਵੀ ਤੀਆਂ ਜਦ।
ਅੱਛਾ, ਹਾਂ, ਡੱਬੇ ਵਜਾਉਂਦੇ ਸੀਗੇ।
ਜਿਹੜੇ ਘੇ ਦੇ ਡੱਬੇ ਹੁੰਦੇ ਨਾ, ਜਾਂ ਪੀਪਾ ਲੈ ਲੈਣਾ ਜਾਂ ਘੜਾ ਲੈ ਲੈਣਾ।
ਹਾਂ, ਹਾਂ। ਅੱਛਾ।
ਉਹ ਵਜਾਣੇ।
ਅੱਛਾ, ਉਹ ਘੜਾ ਲੈ ਲੈਣਾ।
ਘੜੇ ਦੇ ਗਰਦਨ ਪਰ ਮਾਰਨੇ ਹੱਥ।
ਹਾਂ, ਇੱਕ ਤਾਂ ਸੁਣਾ ਦਿਓ ਜਰਾ, ਸੁਣਾ ਦਿਓ। ਹਾਂਜੀ, ਉਹ ਪਹਿਲੇ ਵੀਡੀਓ 'ਚ ਸੁਣਾਇਆ ਤੁਸੀਂ। ਸੁਣਾ ਦਿਓ ਇੱਕ ਅੱਧਾ ਫੇਰ ਸੁਣਾ ਦਿਓ, ਇੱਕ ਸੁਣਾ ਦਿਓ, ਹਲਕਾ ਜਿਹਾ ਸੁਣਾ ਦਿਓ, ਆਣ ਦਿਓ।
ਅੱਜ ਭਾਵਾਂ ਛੋਲਿਆਂ ਦੀਆਂ ਦੇਵੇ ਜੇ ਕੋਈ ਜਾਂਦਿਆਂ ਨੂੰ ਰੋਕੇ। ਅੱਜ ਭਾਵਾਂ ਛੋਲਿਆਂ ਦੀਆਂ ਦੇਵੇ ਜੇ ਕੋਈ ਜਾਂਦਿਆਂ ਨੂੰ ਰੋਕੇ। ਅੱਜ ਬਾਗਾਂ ਵਿੱਚ ਮੋਰ ਹੈ ਨਾ, ਅੱਜ ਕਾਕੇ ਵਿੱਚ ਜ਼ੋਰ ਹੈ ਨਾ, ਜੇ ਕੋਈ ਜਾਂਦਿਆਂ ਨੂੰ ਮੋੜੇ।
ਵਾਹ ਜੀ ਵਾਹ। ਅੱਛਾ, ਫਿਰ ਉਹ ਜਦ ਵਿਆਹ ਵੂ ਹੋ ਜਾਂਦਾ ਸੀਗਾ, ਠੀਕ ਹੈ, ਬਾਅਦ ਚ ਤੇ ਵੀ ਕੋਈ ਵਧਾਈ ਵਧੂਈ ਲੈਣ ਆਉਂਦੇ ਸੀਗੇ, ਭੰਡ ਭੁੰਡ?
ਨਹੀਂ।
ਆਉਂਦੇ ਨਹੀਂ ਸੀ ਭੰਡ ਜਦ ਤੁਹਾਡੇ ਨਹੀਂ ਸੀ। ਫਿਰ ਕੌਣ ਆਉਂਦੇ ਸੀਗੇ?
ਕੋਈ ਵੀ ਨਾ।
ਅੱਛਾ, ਕੋਈ ਵੀ ਨਾ। ਰਿਸੈਪਸ਼ਨ ਹੁੰਦੀ ਤੁਹਾਡੇ ਵਿਆਹ ਦੀ? ਰਿਸੈਪਸ਼ਨ ਹੋਈ ਸੀ?
ਨਾ।
ਪਿੱਛੇ ਕੌਣ ਕਰਦਾ ਤਾ?
ਅੱਛਾ, ਹੁਣ ਤਾਂ ਰਿਸੈਪਸ਼ਨ ਬੜੀ ਵਧੀਆ ਕਰਦੇ ਲੋਕੀ।
ਦੇਖਦੇ ਨਹੀਂ ਤੇ ਕੌਣ
ਹਾਂ।
ਦੇਖਣ ਗਿਆ ਚਾਚਾ, ਦੇਖਣ ਗਿਆ ਤਾਂ।
ਹਾਂਜੀ। ਅੱਛਾ, ਨਾ ਪਤਾ ਦੱਸਿਆ ਹੋਇਆ ਤੁਹਾਨੂੰ ਸਾਰਾ ਕੁਝ ਇਹਨਾਂ ਨੇ। ਹਾਂ ਹਾਂ, ਉਹ ਕਹਿੰਦੇ ਗੱਡੀਆਂ ਪਰ ਆਉਂਦੀਆਂ ਸੀ ਪਹਿਲਾਂ, ਹੈਂ? ਲਓ ਜੀ, ਫਿਰ ਤਾਂ ਠੀਕ ਹੈ। ਆ ਪੁਰਾਣੇ ਵਿਆਹ ਦੀਆਂ ਗੱਲਾਂ ਵੀ ਯਾਦ ਹੋ ਗਈਆਂ। ਬੜਾ ਕਮਾਲ ਕਰਤਾ ਤੁਸੀਂ, ਹੈਂ। ਕੋਈ ਹੋਰ ਗੱਲ ਰਹਿ ਗਈ?
ਬਲਦ ਜੋੜ ਕੇ।
ਹੈਂ ਜੀ?
ਬਲਦ ਜੋੜ ਕੇ ਗੱਡੀਆਂ ਪਰ ਆਉਂਦੀਆਂ ਹੁੰਦੀ ਸੀ ਬੈਠ ਕੇ।
ਅੱਛਾ।
ਗੱਡੀਆਂ ਜਾਂਦੇ ਤੇ ਲੈਣ।
ਘੱਗਰੇ ਦੀ ਗੱਲ ਕਰਦੀ ਹੈ ਕੋਈ?
ਘੱਗਰੇ ਪਾਣੇ।
ਅੱਛਾ।
ਵੱਡੇ ਵੱਡੇ ਮੋਟੇ ਘੱਗਰੇ ਪਾਣੇ।
ਹਾਂ।
ਇੱਥੇ ਤਾਂ ਤੁਰਨਾ ਹੋਣਾ ਸਾਡੇ ਤੇ ਦਲੀਆ ਦੇਣ ਦਰਿਆ ਪਰ।
ਅੱਛਾ।
ਮੈਂ ਉਹਨੂੰ ਮਿੰਨਤਾਂ ਕੀਤੀ, ਹਾੜੀ ਹਾੜੀ ਕੀਤੀ, ਮੇਰੇ ਤੇ ਖੋਲ੍ਹ ਲੈ, ਮੈਂ ਪਿੰਡ ਟੱਪਿਆ ਹੀ, ਫਿਰ ਮੈਂ ਪਾ ਲਊਂਗੀ। ਉਹਨੇ ਵਿਚਾਰੀ ਚੱਕ ਕੇ ਕੱਛ 'ਚ ਦੇ ਲਿਆ।
ਅੱਛਾ, ਭਾਰਾ ਹੁੰਦਾ ਸੀ?
ਭਾਰਾ ਤਾਂ।
ਅੱਛਾ।
7 ਗਜ ਦਾ, 9 ਗਜ ਦਾ ਘੱਗਰਾ ਹੁੰਦਾ ਤਾ।
ਕਿੰਨੇ ਗਜ ਦਾ ਜੀ?
9 ਗਜ ਦਾ।
9 ਗਜ ਦਾ ਘੱਗਰਾ?
ਹਾਂ, ਉਸ ਚੱਕ ਤੁਰ ਨਹੀਂ ਤਾਂ ਹੁੰਦਾ। ਇੱਕ ਖੱਡ 'ਚ ਰੇਤਾ ਹੁੰਦਾ ਤਾ, ਹੁਣ ਤਾਂ ਸੜਕਾਂ ਬਣ ਗਈਆਂ।
ਹਾਂ।
ਰੇਤਾ ਹੁੰਦਾ ਤਾ, ਉਹਦੀ ਮਿੰਨਤਾਂ ਕੀਤੀਆਂ। ਫਿਰ ਉਹਨਾਂ ਨੇ ਕੱਛ 'ਚ ਦੇ ਲਿਆ ਘੱਗਰਾ, ਜਦ ਮੱਥਾ ਟੇਕ ਕੇ ਅਸੀਂ ਆਏ, ਉਹਨੇ ਫਿਰ ਦੇ ਦਿੱਤਾ, ਕਹਿੰਦੀ, "ਚਾਚੀ ਪਾ ਲੈ ਘੱਗਰਾ ਹੁਣ।"
ਅੱਛਾ।
ਮੇਰੀ ਹੋ ਗਈ ਬੱਸ ਆ ਲੱਗਣੀ।
ਅੱਛਾ, ਘੱਗਰਾ ਪਾਉਂਦੇ ਸੀਗੇ।
ਘੱਗਰਾ ਪਾਉਂਦੇ।
ਤੇ ਸੱਸ ਕਹਿੰਦੀ ਸੀ ਘੱਗਰਾ ਪਾ ਕੇ ਜਾਣਾ ਹੈ।
ਸੱਸ ਤਾਂ ਮੇਰੀ ਹੈ ਨਹੀਂ ਸੀ ਵਿਚਾਰੀ।
ਅੱਛਾ।
ਸਾਡੇ ਪਹਿਲਾਂ ਹੀ ਮੁੱਕ ਗਈ ਸੀ ਸੱਸ ਵੀ, ਸਹੁਰਾ ਵੀ।
ਤੇ ਫਿਰ ਜੇ ਨਾ ਪਾ ਕੇ ਜਾਂਦੇ, ਸੂਟ ਪਾ ਕੇ ਚੱਲ ਜਾਂਦੇ, ਫਿਰ ਕਿਆ ਦਾ?
ਵਿਚਾਰ ਸੀ।
ਅੱਛਾ, ਵਿਚਾਰ ਸੀਗਾ ਇਹ। ਬੇਬੇ, ਸੱਚੀ ਗੱਲ ਹੈ?
ਉਹ ਨਿਕਲਣ ਸੁਬਹ ਹੀ ਦਿੰਦੇ ਹੁੰਦੇ ਬਾਹਰ, ਬੁੜੇ ਬਾਹਰ ਨਾ ਨਿਕਲਣ।
ਘੱਗਰੇ ਤੋਂ ਬਿਨਾਂ ਨਿਕਲਣ ਨਹੀਂ ਦੇਣਾ ਹੈ?
ਹਾਂ, ਜਾਣ ਨਹੀਂ ਦੇ। ਪਿੰਡ 'ਚ ਵੀ ਜਾਣਾ ਤਾਂ ਘੱਗਰਾ ਪਾ ਕੇ।
ਅੱਛਾ, ਪਿੰਡ 'ਚ ਜਾਣਾ ਤਾਂ ਵੀ ਘੱਗਰਾ ਪਾ ਕੇ ਜਾਣਾ। ਸੂਫ ਦਾ ਘੱਗਰਾ, ਕਾਲੇ ਸੂਫ ਦਾ ਘੱਗਰਾ। ਗੀਤ ਵੀ ਬਣੇ ਹੋਏ ਹੁਣ ਤਾਂ।
ਹਾਂ, ਹਾਂ।
ਕੈਸਟਾਂ ਨਿਕਲ ਗਈਆਂ ਹੁਣ ਬਹੁਤ। ਕਮਾਲ ਹੈ ਇਹ ਤਾਂ, ਆਹ ਤਾਂ ਨਵੀਂ ਗੱਲ ਸੁਣੀ, ਵਿਚਾਰ ਕਰਦੇ ਸੀ ਘੱਗਰੇ ਦਾ ਵੀ ਘੱਗਰਾ ਪਾ ਕੇ ਜਾਣਾ।
ਜੇ ਅਸੀਂ ਅੱਡੇ ਪਰ ਆ ਜਾਣਾ ਨਾ, ਉੱਥੇ ਬੈਠੇ ਰਹਿਣਾ ਜਦ ਤੱਕ ਕੋਈ ਇੱਥੇ ਤੇ ਲੈਣ ਨਹੀਂ ਜਾਂਦਾ ਤਾਂ ਕੋਈ ਪਿੰਡ ਤੇ।
ਅੱਛਾ।
ਪਿੰਡ ਤੇ ਜਾਣਾ ਲੈਣ ਤਾਂ ਅਸੀਂ ਆਣਾ, ਨਹੀਂ ਅੱਡੇ ਪਰ ਬੈਠੇ ਰਹਿਣਾ।
ਅੱਛਾ, ਔਰ ਅੱਡੇ ਤੇ ਬੈਠੇ ਰਹਿਣਾ, ਜਦ ਕੋਈ ਆਉਂਦਾ ਨਹੀਂ, ਜਦ ਤੱਕ ਆਉਣਾ ਨਹੀਂ।
ਜਦ ਤੱਕ ਕੋਈ ਪਿੰਡ ਦੀ ਜਾਂਦੀ ਨਹੀਂ, ਤਾਈ, ਚਾਚੀ, ਦਰਾਣੀ, ਜਠਾਣੀ।
ਹਾਂ, ਹਾਂ।
ਜਦ ਤੱਕ ਉੱਥੇ ਤੇ ਆਉਂਦੀਆਂ ਨਹੀਂ ਸੀਆਂ।
ਅੱਛਾ, ਹੁਣ ਦੱਸੋ, ਸਕੂਲ ਸਕਾਲ ਵੀ ਗਏ ਤੁਸੀਂ? ਸਕੂਲ ਗਏ, ਪੜ੍ਹੇ? ਕਿਉਂ ਨਹੀਂ ਪੜ੍ਹੇ ਤੁਸੀਂ?
ਜਦ ਸਾਡੇ ਪੜ੍ਹਾਉਂਦੇ ਨਹੀਂ ਤੇ।
ਕਿਉਂ ਨਹੀਂ ਪੜ੍ਹਾਉਂਦੇ ਸੀ?
ਮੇਰਾ ਤਾਇਆ ਬੜਾ ਖਾਖੜ ਸਾ, ਪੜ੍ਹਾਉਂਦਾ ਨਹੀਂ ਤਾ, ਕੁੜੀਆਂ ਨਹੀਂ ਕਹਿੰਦਾ ਭੇਜਣੇ।
ਅੱਛਾ।
ਆਂਦਾ, ਪੜ੍ਹ ਲੈਂਦੇ ਆ।
ਅੱਛਾ, ਪੜ੍ਹ ਲੈਂਦੇ ਹੋ?
ਉਹ ਬ੍ਰਦਰ ਦੀ ਬੁੱਕ ਤੋਂ ਦੇਖ ਕੇ ਸਾਰਾ।
ਮੇਰਾ ਭਾਈ ਪੜ੍ਹਦਾ ਹੁੰਦਾ ਤਾ।
ਅੱਛਾ।
ਦੀਵਾ ਬਾਲ ਕੇ, ਜਦ ਤੱਕ ਲਾਈਟਾਂ ਨਹੀਂ ਸੀ ਹੁੰਦੀਆਂ।
ਹਾਂ, ਹਾਂ।
ਉਹਨੇ ਪੜ੍ਹਨਾ ਨਾ, ਮੇਰੀ ਭੈਣਾਂ ਵੀ ਪੜ੍ਹਦੀਆਂ ਸੀ ਉੱਦਾਂ ਲੁਧਿਆਣੇ ਜਦ ਚੱਲੇ ਗਏ ਸੀ, ਪਹਿਲਾਂ ਪਿੰਡ ਰਹਿੰਦੇ ਤੇ।
ਅੱਛਾ।
ਫਿਰ ਉੱਥੋਂ ਉਹਨਾਂ ਦੀ ਕਿਤਾਬਾਂ ਦੇਖੀ ਜਾਣੀ ਵੀ ਕਿਆ ਕਿਆ ਬੋਲਦੇ, ਕਿਹੜਾ ਕਿਹੜਾ ਅੱਖਰ ਬੋਲਦੇ ਆ।
ਉੱਥੋਂ ਹੀ ਪੜ੍ਹ ਗਏ ਤੁਸੀਂ?
ਉੱਥੋਂ ਤੇ ਮਾੜਾ ਮੋਟਾ
ਤੁਸੀਂ ਤਾਂ ਬੜੇ ਇੰਟੈਲੀਜੈਂਟ ਨਿਕਲੇ। ਹੈਂ?
ਮਾੜਾ ਮੋਟਾ ਅੱਖਰ ਸਿੱਖ ਲਿਆ।
ਗੀਤਾ ਪੜ੍ਹਦੇ ਆ।
ਅੱਛਾ, ਗੀਤਾ ਪੜ੍ਹ ਲੈਂਦੇ ਆ।
ਪਈ ਆ ਤੇ ਸਾਰਾ ਕਰਦੇ ਆ, ਮਤਲਬ ਹਿੰਦੀ ਚ। ਇਹਨਾਂ ਨੇ ਕਦੀ ਸਕੂਲ ਵੀ ਨਹੀਂ ਗਏ।
ਅੱਛਾ, ਕਦੀ ਸਕੂਲ ਨਹੀਂ ਗਏ, ਗੀਤਾ ਪੜ੍ਹ ਲੈਂਦੇ ਆ। ਵਾਹ ਜੀ।
ਤਾਇਆ ਜਾਣ ਨਹੀਂ ਤਾ ਦਿੰਦਾ। ਮੇਰਾ ਤਾਇਆ ਤਾਂ ਇੱਥੇ ਵਿਆਹ ਨੂੰ ਵੀ ਤਾਂ ਆਣ ਦਾ ਕਹਿੰਦਾ, ਇੱਥੇ ਨਹੀਂ ਵਿਆਹ ਕਰਨਾ। ਮੇਰੀ ਭੂਆ ਨੂੰ ਕਹਿੰਦਾ, ਅਸੀਂ ਨਹੀਂ ਉੱਥੇ ਕਰਨਾ। ਮੇਰੀ ਮਾਂ ਕਹਿੰਦੀ, ਉੱਥੇ ਰਿਸ਼ਤਾ ਕਰਨਾ ਸੀ ਰੈਲ। ਕਹਿੰਦਾ, ਅਸੀਂ ਨਹੀਂ ਕਰਨਾ, ਕਹਿੰਦਾ, ਉੱਧਰ ਕਰਾਂਗੇ ਕਿਤੇ। ਕਹਿੰਦਾ, ਰੈਲ ਕੋਈ ਪਿੰਡ ਹੈ?
ਅੱਛਾ, ਤੁਸੀਂ ਕਿਆ ਕਹਿੰਦੇ, ਰੈਲ ਠੀਕ ਹੈ?
ਮੈਂ ਤਾਂ ਠੀਕ ਹੈ।
ਠੀਕ ਹੈ ਨਾ?
ਉਹ ਤਾਇਆ ਝੂਠ ਠੀਕ, ਤਾਏ ਦੀ ਗੱਲ ਕੱਟ।
ਜਿੱਦਣ ਆਏ ਨਾ, ਚੁੰਗੀਆਂ ਹੁੰਦੀਆਂ ਤੀਆਂ।
ਅੱਛਾ, ਸੁਣਾਉਂਦੇ ਆਪਣੇ ਵਿਆਹ ਦੀਆਂ, ਤੁਸੀਂ ਵੀ ਸੁਣਾ ਦਿਓ।
ਸ਼ਹਿਰ ਦੀ ਹੈ, ਮੈਂ ਪਿੰਡ ਦੀ ਹੈ।
ਹੈ ਜੀ?
ਮੈਂ ਪਿੰਡ ਦੀ ਹਾਂ, ਸ਼ਹਿਰ ਦੀ ਹੈ ਇਹ।
ਹਾਂ, ਫਿਰ ਪਿੰਡ ਦੀਆਂ ਸੁਣਾ ਦਿਓ।
ਨਾ, ਛੱਡ ਪਰੇ ਹੁਣ।
ਤੁਸੀਂ ਸਕੂਲ ਸਕਾਲ ਨਹੀਂ ਗਏ?
ਸਕੂਲ ਨਹੀਂ ਗਏ ਹੈਗੇ।
ਅੱਛਾ, ਤੁਸੀਂ ਵੀ ਗੀਤਾ ਪੜ੍ਹ ਲੈਂਦੇ?
ਨਹੀਂ, ਮੈਂ ਨਹੀਂ ਪੜ੍ਹਦੀ।
ਇਹ ਪੜ੍ਹੀ ਜਾਂਦੇ, ਤੁਸੀਂ ਸੁਣੀ ਜਾਂਦੇ ਹੋਣੇ।
ਹੋਰ। ਕਹਿੰਦੀ ਆਪਣੇ ਪੇਕੇ ਦੀ ਗੱਲਾਂ ਸੁਣਾ।
ਹਾਂ, ਸੁਣਾ ਦਿਓ ਫਿਰ।
ਨਾ, ਛੱਡ ਪਰੇ ਹੁਣ।
ਕਿਉਂ? ਚੁਗਲੀ ਥੋੜਾ ਕਰਨੀ ਆਪਾਂ ਨੇ।
ਚੁਗਲੀਆਂ ਨਹੀਂ।
ਘੁੱਗੀ ਵਾਲੀ ਸੁਣਾ ਦੇ।
ਨਾ।
ਘੁੱਗੀ ਵਾਲੀ।
ਉਹ ਤਾਂ ਅਸੀਂ ਨਿਆਣੀਆਂ ਤੀਆਂ।
ਅੱਛਾ, ਕਿਆ ਗੱਲ ਆ ਉਹ?
ਸਿਆਣੀਆਂ ਅਸੀਂ ਨਿਆਣੀਆਂ।
ਘੁੱਗੀ ਵਾਲੀ ਕਿਆ ਗੱਲ ਹੈ ਜੀ? ਸੁਣਾਓ ਜੀ।
ਅਸੀਂ ਛੋਟੇ ਛੋਟੇ ਹੁੰਦੇ ਸੀ।
ਅੱਛਾ।
ਕੁੜੀਆਂ ਜ਼ਿਆਦੇ ਤੀਆਂ, ਬੁੜੇ ਬਾਹਰ ਨਾ ਸੀ ਨਿਕਲਣ ਦਿੰਦੇ ਹੁੰਦੇ, ਕਹਿਣਾ ਰਾਜਪੂਤਾਂ ਦੀ ਕੁੜੀਆਂ ਬਾਹਰ ਨਹੀਂ ਖੇਡਦੀਆਂ।
ਅੱਛਾ।
ਬਾਗਾਂ ਨੂੰ ਚੱਲ ਜਾਣਾ ਸੀ ਖੇਲਣ, ਆ ਬਾਗ ਬਹੁਤ ਤੇ, ਉੱਥੇ ਬੈਠ ਜਾਣਾ, ਜੇ ਕੋਈ ਜਾਨਵਰ ਮਰ ਜਾਣਾ ਤਾਂ ਅਸੀਂ ਉੱਥੇ ਰੋਣਾ ਇਕੱਠੀਆਂ ਹੋ ਕੇ ਬੈਠ ਕੇ।
ਅੱਛਾ।
ਜਦ ਨੂੰ ਭਾਈਆਂ ਨੇ ਆ ਜਾਣਾ, ਕਹਿਣਾ, "ਕੁੜੀਓ ਇੱਥੇ ਕਿਆ ਕਰਦੀਆਂ? ਤੁਹਾਡੇ ਮਰ ਜਾਣ ਤੁਹਾਡੇ ਖਸਮ ਤੁਹਾਡੇ, ਤੁਸੀਂ ਇੱਥੇ ਰੋਂਦੀਆਂ ਬੈਠੀਆਂ।" ਅੱਛਾ। ਤੇ ਨੱਠ ਲੈਣਾ, ਘੁੱਗੀਆਂ ਦੇ ਕੀਰਨੇ ਪਾਉਣੇ।
ਘੁੱਗੀ ਫੂਕਣ ਜਾਂਦੀਆਂ ਤੀਆਂ।
ਹਾਂ।
ਪਾ ਕੇ ਦਿਖਾ ਦਿਓ।
ਛੱਡ ਪਰੇ।
ਇਹ ਗੁੱਡੀ ਫੂਕਣ ਜਾਂਦੀਆਂ ਤੀਆਂ।
ਹਾਂ, ਤੁਸੀਂ ਤਾਂ ਕਿਆ ਕਹਿੰਦੇ ਜੀ?
ਗੁੱਡੀ ਫੂਕਣ ਜਾਂਦੀਆਂ ਤੀਆਂ।
ਅੱਛਾ, ਉਹ ਕਿੱਦਾਂ ਜੀ? ਗੁੱਡੀ ਫੂਕਣ ਦਾ ਮਤਲਬ?
ਮੀਂਹ ਨਹੀਂ ਪੈਂਦਾ ਤਾ।
ਹਾਂ।
ਫੇਰ ਕਹਿਣਾ ਕੁੜੀਆਂ ਨੇ ਇਕੱਠੀਆਂ ਹੋ ਜਾਣਾ, ਕਹਿਣਾ ਚਲੋ ਆਪਣਾ ਗੁੱਡੀ ਫੂਕ ਕੇ ਆਈਏ, ਮੀਂਹ ਪਊਗਾ।
ਅੱਛਾ।
ਤਾਂ ਜਾਂਦੀਆਂ ਤੀਆਂ।
ਅੱਛਾ, ਉਹ ਘੁੱਗੀ ਵਾਲੀ ਗੱਲ ਤਾਂ ਦੱਸੀ ਨਹੀਂ, ਫਿਰ ਪੂਰੀ ਤਾਂ ਕਰ ਦਿਓ ਗੱਲ।
ਕੀਰਨੇ ਬਹੁਤ ਪਾਉਂਦੀਆਂ ਤੀਆਂ ਇਹ।
ਅੱਛਾ ਜੀ।
ਕੀਰਨੇ ਸੁਣ ਲਓ।
ਹਾਂ, ਕੀਰਨੇ ਸੁਣਾ ਦਿਓ ਜੀ।
ਸੁਣਾ ਦਿਓ।
ਸੁਣਾ ਦਿਓ, ਸੁਣਾ ਦਿਓ।
ਆਈ ਭਾਈ ਘੁੱਗੀ ਮਰ ਗਈ ਸੀ।
ਹਾਂ।
ਨਿਆਣੀਆਂ ਤੀਆਂ, ਅਸੀਂ ਖੇਲਣ ਲੱਗ ਪਈਆਂ।
ਅੱਛਾ।
ਦੁਪਹਿਰਾ ਮੁੱਕੇ ਨਾ, ਘੁੱਗੀ ਰੱਖ ਲਈ ਮੋਹਰੇ, ਲੱਗ ਪਈਆਂ ਕੀਰਨੇ ਪਾਉਣ।
ਹਾਂ।
ਤਾਂ ਰੋਂਦੀਆਂ ਆਇਆ ਵਿਚਾਰਾ ਇੱਕ ਜੱਟ, "ਤੁਹਾਡੇ ਮਰ ਜਾਣ," ਕਹਿੰਦਾ, "ਤੁਹਾਡੇ ਖਸਮ ਤੁਹਾਡੇ, ਤੁਸੀਂ ਇੱਥੇ ਕਿਹਨੂੰ ਰੋਂਦੀਆਂ?" ਨੱਠ ਲੀਆਂ ਫਿਰ ਅਸੀਂ ਉੱਥੇ ਤੇ।
ਅੱਛਾ।
ਅਸੀਂ ਕਿਹਾ, "ਇਹ ਤਾਂ ਬਾਈ ਘੁੱਗੀ ਮਰ ਗਈ, ਉਹਨੂੰ ਰੋਂਦੀਆਂ।" ਕਹਿੰਦਾ, "ਬਾਜੀਓ, ਕਦੇ ਘੁੱਗੀਆਂ ਨੂੰ ਵੀ ਰੋਈਦਾ ਹੁੰਦਾ?"
ਵਾਹ ਜੀ ਵਾਹ।
ਪਿੱਛੇ ਬਹੁਤ ਏਦਾਂ ਦੀਆਂ ਗੱਲਾਂ ਤੀਆਂ ਮਾੜੀਆਂ ਮੋਟੀਆਂ ਜੀ।
ਗੱਲਾਂ ਤੁਹਾਨੂੰ ਯਾਦ ਹੈ ਹੁਣ ਵੀ?
ਸਕੂਲਾਂ 'ਚ ਜਾਂਦੀਆਂ ਤੀਆਂ, ਇਹੀ ਕੰਮ ਕਰਦੀਆਂ ਤੀਆਂ, ਹੋਰ ਕੀ ਕਰਦੀਆਂ ਤੀਆਂ।
ਹਾਂ, ਠੀਕ ਹੈ।
ਹੁਣ ਨਿਆਣੇ ਸਕੂਲ ਨੂੰ ਜਾਂਦੇ ਆ, ਪੜ੍ਹਦੇ ਆ, ਪਿੱਛੇ ਨਾ ਕੋਈ ਜਾਂਦਾ
ਇਹਨਾਂ ਕੋਲ ਟਾਈਮ ਹੈ ਕਿੱਥੇ।
ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੀ। ਆਹ ਦੇਖੋ, ਸਾਰਾ ਪਰਿਵਾਰ ਖੜਾ ਜੀ ਇਹਨਾਂ ਦਾ ਜੀ, ਔਰ ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਜੀ ਤੇ ਅਸੀਂ ਇਹਨਾਂ ਦਾ ਵੀਡੀਓ ਤਿਆਰ ਕੀਤਾ। ਬੜੀ ਜਲਦੀ ਹੀ ਤੁਹਾਡੀ ਕਚਹਿਰੀ 'ਚ ਵੀਡੀਓ ਪੇਸ਼ ਕਰਾਂਗੇ। ਸੁਣਿਓ ਜਰੂਰ, ਦੇਖਿਓ ਜਰੂਰ, ਆਪਣੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਤੱਕ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।